ਹੁਣ ਵਾਰੀ ਆਈ ਹੈ ਸਢੌਰੇ ਦੀ। ਕਹਿੰਦੇ ਹੁਣ ਸਢੌਰੇ ਵੱਲ ਨੂੰ ਬੰਦਾ ਸਿੰਘ ਬਹਾਦਰ ਨੇ ਮੂੰਹ ਕੀਤਾ ਹੈ ਤਾਂ ਆਖਦੇ ਨੇ ਬੰਦਾ ਸਿੰਘ ਬਹਾਦਰ ਨੇ ਆਪਣੇ ਚਿੱਤ ਵਿੱਚ ਜਦੋਂ ਇਹ ਚਿਤਵਣੀ ਕੀਤੀ ਹੈ, ਲਿਖਦੇ ਨੇ ਵਜ਼ੀਰਾ ਲੁਟਾਇਆ ਕਰ ਫੌਜ ਸਾਰੀ। ਆਖਦੇ ਨੇ ਸਾਰੀ ਫੌਜ ਇਕੱਠੀ ਕਰਕੇ ਵਜ਼ੀਰ ਖਾਂ ਨੂੰ ਲੁੱਟਣਾ ਹੈ, ਸਾਰੀ ਫੌਜ ਇਕੱਠੀ ਕਰਕੇ ਫਿਰ ਸਰਹੰਦ ਨੂੰ ਢਾਉਣਾ ਹੈ, ਮਿੱਟੀ ਵਿੱਚ ਮਿਲਾਉਣਾ ਹੈ। ਆਖਦੇ ਨੇ ਤਦੋਂ ਬੰਦਾ ਸਿੰਘ ਬਹਾਦਰ ਦੇ ਕੰਨਾਂ ਦੇ ਵਿੱਚ ਸਢੌਰੇ ਸ਼ਹਿਰ ਦਾ ਨਾਮ ਸੁਣਿਆ ਵੀ ਇਸ ਸਢੌਰੇ ਸ਼ਹਿਰ ਦੇ ਅੰਦਰ ਇੱਕ ਬੜਾ ਕਰਾਮਾਤੀ ਪੀਰ ਹੈ, ਇਹ ਬੜਾ ਜ਼ਾਹਰ ਪੀਰ ਹੈ, ਇਹਦੇ ਬਾਰੇ ਬੜੇ ਚਰਚੇ ਹੁੰਦੇ ਸਨ ਤੇ ਇਹਦੇ ਬਾਰੇ ਹਰ ਕੋਈ ਜਾਣਦਾ ਸੀ ਕਿ ਇੱਥੇ ਉਹ ਪੀਰ ਰਹਿੰਦਾ ਹੈ ਤੇ ਇੱਥੇ ਉਹਦੀ ਮਜ਼ਾਰ ਬਣੀ ਹੋਈ ਹੈ ਤੇ ਉਹਦਾ ਮਕਬਰਾ ਬਣਿਆ ਹੋਇਆ ਹੈ ਤੇ ਇਹਦੇ ਬਾਬਤ ਕਈ ਭਰਮ ਜਿਹੜੇ ਉਹ ਫੈਲੇ ਹੋਏ ਸਨ।
ਉਸੈ ਪਰਛਾਵੈਂ ਛੋਹੇ ਨ ਆਗ, ਕਹਿਓ ਬੰਦੈ ਉਸ ਦਿਓ ਮੈਂ ਦਾਗ।
ਕਹਿੰਦੇ ਇੱਕ ਮਕਬਰਾ ਬਣਿਆ ਹੋਇਆ ਸੀ, ਇਸ ਮਕਬਰੇ ਦੇ ਉੱਪਰਲੇ ਪਾਸੇ ਪੀਰ ਦੀ ਕਬਰ ਸੀ ਤੇ ਉਹ ਕਬਰ ਦੇ ਥੱਲਿਓਂ ਰਾਹ ਨਿਕਲਦਾ ਸੀ। ਇਹ ਸ਼ਹਿਰ ਦੇ ਵਿੱਚ, ਸਢੌਰੇ ਸ਼ਹਿਰ ਦੇ ਅੰਦਰ ਇੱਥੇ ਹਿੰਦੂ ਵੀ ਰਹਿੰਦੇ ਸਨ, ਮੁਸਲਮਾਨ ਵੀ ਰਹਿੰਦੇ ਸਨ। ਤਾਂ ਆਖਦੇ ਨੇ ਇਸ ਪੀਰ ਦੀ ਕਬਰ ਦੇ ਥੱਲੋਂ, ਮਜ਼ਾਰ ਥੱਲੋਂ ਜਿਹੜਾ ਮੁਰਦਾ ਨਿਕਲ ਜਾਂਦਾ ਸੀ ਇੱਕ ਵਾਰੀ, ਉਹਨੂੰ ਅੱਗ ਨਹੀਂ ਸੀ ਸਾੜਦੀ ਉਹਦੇ ਸਰੀਰ ਨੂੰ। ਮੁਸਲਮਾਨਾਂ ਦੇ ਵਿੱਚ ਇਹ ਗੱਲ ਪੱਕੀ ਹੈ, ਉਸ ਧਰਮ ਦੇ ਅਨੁਯਾਈਆਂ ਦੇ ਵਿੱਚ, ਕਿ ਉਹ ਮੁਰਦੇ ਨੂੰ ਨਹੀਂ ਸਾੜਦੇ। ਜਿਹੜਾ ਸਾੜਿਆ ਜਾਵੇਗਾ ਉਹਨੂੰ ਕਾਫਰ ਆਖਿਆ ਜਾਂਦਾ ਹੈ, ਇਸ ਕਰਕੇ ਮੁਰਦੇ ਨੂੰ ਨਹੀਂ ਸਾੜਦੇ। ਤੇ ਪੀਰ ਦੀ ਖਬਰ ਕਬਰ ਥੱਲੋਂ ਜਿਹੜਾ ਵੀ ਨਿਕਲ ਜਾਂਦਾ ਸੀ ਉਹਦਾ ਸਰੀਰ ਸੜਦਾ ਨਹੀਂ ਸੀ। ਫਿਰ ਫਿਰ ਉਹ ਭਾਵੇਂ ਕਿੰਨੀਆਂ ਮਰਜ਼ੀ ਲੱਕੜਾਂ ਪਾਓ, ਇਹ ਗੱਲ ਉਸ ਇਲਾਕੇ ਦੇ ਵਿੱਚ ਪ੍ਰਚਲਿਤ ਸੀ। ਤਾਂ ਆਖਦੇ ਨੇ ਕਹਿਓ ਬੰਦਾ ਉਸ ਦਿਓ ਮੈਂ ਦਾਗ। ਤੇ ਬੰਦੇ ਨੇ ਜਦ ਸੁਣਿਆ ਨਾ ਵੀ ਸਢੌਰੇ ਵਿੱਚ ਐਸਾ ਕਰਾਮਾਤੀ ਪੀਰ ਹੈ, ਕਬਰ ਹੈ, ਜਦੋਂ ਧਾਵਾ ਬੋਲਣ ਲੱਗੇ ਹਨ ਤਾਂ ਬੰਦਾ ਸਿੰਘ ਬਹਾਦਰ ਕਹਿਣ ਲੱਗਾ, ਉਸ ਕਰਾਮਾਤੀ ਪੀਰ ਨੂੰ ਮੈਂ ਸਾੜ ਦਿਆਂਗਾ, ਮੈਂ ਉਹਦਾ ਸੰਸਕਾਰ ਕਰਕੇ ਵਿਖਾਵਾਂਗਾ।
ਦੋਹਰਾ ਆਗ ਲਾਗ ਐਸੇ ਜਰੈ ਜੈਸੇ ਰੂਈ ਜਰਾਏ।
ਹੁਣ ਕਹਿੰਦੇ ਜਦੋਂ ਬੰਦਾ ਸਿੰਘ ਬਹਾਦਰ ਸਢੌਰੇ ਜਾਂਦੇ ਨੇ, ਉਸ ਜਗ੍ਹਾ ਤੇ ਪਹੁੰਚਦੇ ਨੇ, ਕਹਿਣ ਲੱਗੇ ਉਹ ਅੱਗ ਲਗਾ ਕੇ ਇਸ ਤਰ੍ਹਾਂ ਜਲੇਗਾ ਜਿਵੇਂ ਰੂੰ ਸੜਦੀ ਹੈ, ਰੂੰ ਨੂੰ ਇੱਕਦਮ ਅੱਗ ਪੈ ਜਾਂਦੀ ਹੈ, ਐਵੇਂ ਉਹ ਪੀਰ ਸੜੇਗਾ।
ਬਿਨ ਹੀ ਆਸਰ ਔਰ ਕੋਈ ਚਲੈ ਸਮਾਲੇ ਦਾਏ।
ਆਖਦੇ ਨੇ ਬਿਨਾਂ ਹੀ ਕਿਸੇ ਆਸਰੇ ਤੋਂ ਸਾਰੇ ਦਾ ਸਾਰਾ ਅਗਨੀ ਨੂੰ ਭੇਟ ਕਰ ਦੇਣਾ। ਦੇਖਿਓ ਅੱਗ ਦੀਆਂ ਲਾਟਾਂ ਕਿਵੇਂ ਨਿਕਲਣਗੀਆਂ।
ਚੌਪਈ ਯਾਰ ਉਸੇ ਦਿਓ ਰਾਖ ਉਡਾਈ, ਤੋ ਜਾਣਿਓ ਹਮ ਕਲਾ ਸਵਾਈ।
ਤਦੋਂ ਖਾਲਸੇ ਨਾਲ ਗੱਲਾਂ ਕਰਦਿਆਂ ਬੰਦਾ ਸਿੰਘ ਬਹਾਦਰ ਕਹਿਣ ਲੱਗਾ, ਦੇਖਿਓ ਉਹਨੂੰ ਮੈਂ ਕਿਵੇਂ ਸਾੜ ਦੇਣਾ ਏ, ਉਹਦੀ ਸਵਾਹ ਤੱਕ ਮੈਂ ਉਡਾ ਦੇਣੀ ਹੈ। ਤੇ ਕਹਿਣ ਲੱਗੇ ਫਿਰ ਮੰਨੋਗੇ ਖਾਲਸਾ ਜੀ, ਅੱਜ ਤੁਹਾਨੂੰ ਐਸੀ ਕਲਾ ਦਿਖਾਵਾਂਗੇ।
ਚੌਪਈ ਜੋ ਕਹਿ ਕੀਨੀ ਬੰਦੇ ਧਾਈ, ਦੀਨੋ ਸੋ ਸ਼ਹਿਰ ਲੁਟਾਈ।
ਇਉਂ ਕਹਿ ਕੇ ਬੰਦਾ ਸਿੰਘ ਬਹਾਦਰ ਨੇ ਸਢੌਰੇ ਸ਼ਹਿਰ ਦੇ ਉੱਤੇ ਹਮਲਾ ਕਰ ਦਿੱਤਾ ਤੇ ਇਹ ਪੂਰੇ ਸ਼ਹਿਰ ਨੂੰ ਰੱਜ ਕੇ ਲੁੱਟਿਆ ਗਿਆ ਸਿੰਘਾਂ ਨੇ ਤੇ ਸਢੌਰੇ ਸ਼ਹਿਰ ਨੂੰ ਲੁੱਟ ਲਿਆ ਹੈ।
ਹਿੰਦੂਆਂ ਕੇ ਘਰ ਲੀਨੇ ਰਾਖ, ਮੁਸਲਮਾਨ ਕਈ ਕਤਲੋ ਆਖ।
ਉਦੋਂ ਤੁਰਕਾਂ ਤੇ ਹਿੰਦੂਆਂ ਦੇ ਵੱਖੋ ਵੱਖਰੇ ਮੁਹੱਲੇ ਸਨ, ਨਗਰ ਸਨ, ਇਹ ਵੱਖੋ ਵੱਖਰੇ ਵਸੇ ਹੋਏ ਸਨ। ਇਸ ਕਰਕੇ ਹਿੰਦੂਆਂ ਦੀ ਪਛਾਣ ਸੀ ਕਿ ਇਹਨਾਂ ਦੇ ਸਿਰ ਉੱਤੇ ਬੋਦੀ ਸੀ ਤੇ ਮੁਸਲਮਾਨਾਂ ਦੀ ਵੱਖਰੀ ਪਛਾਣ ਸੀ। ਹੁਣ ਬੰਦਾ ਸਿੰਘ ਬਹਾਦਰ ਨੇ ਹੁਕਮ ਕੀਤਾ ਕਿ ਹਿੰਦੂਆਂ ਦੇ ਘਰ ਬਚਾ ਲਿਓ ਤੇ ਇਹਨਾਂ ਜ਼ਾਲਮਾਂ ਮੁਸਲਮਾਨਾਂ ਤੁਰਕਾਂ ਦੇ ਘਰ ਉਹ ਸਾੜ ਦਿਓ।
ਬੋਦੀ ਵਾਲਾ ਨਾਹਿ ਸਤਾਇਓ, ਬਿਨ ਬੋਦੀ ਦਿਖ ਮਾਰ ਗਵਾਇਓ।
ਲਿਖਦੇ ਨੇ ਮੁਸਲਮਾਨ ਕਈ ਕਤਲੋਂ ਆਖ, ਮੁਸਲਮਾਨਾਂ ਵਾਸਤੇ ਕਤਲੇਆਮ ਦਾ ਹੁਕਮ ਕੀਤਾ ਹੈ ਕਿਉਂਕਿ ਇਹਨਾਂ ਨੇ ਪੀਰ ਬੁੱਧੂ ਸ਼ਾਹ ਨੂੰ ਮਰਵਾਇਆ ਸੀ। ਇਹ ਸਢੌਰੇ ਦੇ ਉਹ ਜ਼ਾਲਮ ਜਲਾਦ ਸਨ, ਇਹ ਉਹ ਤੁਰਕ ਹਾਕਮ ਸਨ। ਪੀਰ ਬੁੱਧੂ ਸ਼ਾਹ ਨੇ ਜੋ ਮਾਣ ਸਤਿਕਾਰ ਗੁਰੂ ਪਾਤਸ਼ਾਹ ਤੋਂ ਲਿਆ ਹੈ ਉਹ ਸ਼ਾਇਦ ਕੋਈ ਦੂਜਾ ਨਹੀਂ ਲੈ ਸਕਦਾ। ਸੱਤ ਸੌ ਮੁਰੀਦ ਸ਼ਹੀਦ ਹੁੰਦੇ ਨੇ, ਦੋ ਪੁੱਤਰ ਸ਼ਹੀਦ ਹੁੰਦੇ ਨੇ ਤੇ ਪੁੱਤਰਾਂ ਦੀ ਸ਼ਹਾਦਤ ਤੋਂ ਬਾਅਦ ਉਹਨਾਂ ਨੂੰ ਸਿਰੋਂ ਪਾਉ ਦੀ ਦਾਤ ਮਿਲੀ ਸੀ। ਕਿੱਡਾ ਮਹਾਨ ਇਹ ਕਾਰਜ ਸੀ। ਸੋ ਐਸੇ ਮਹਾਨ ਸਨ ਪੀਰ ਬੁੱਧੂ ਸ਼ਾਹ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਥ ਦਿੱਤਾ, ਆਪਣੇ ਪੁੱਤਰ ਤੱਕ ਸ਼ਹੀਦ ਕਰਵਾ ਲਏ ਤੇ ਉਹ ਮਹਾਨ ਰੂਹ ਸਨ ਪੀਰ ਬੁੱਧੂ ਸ਼ਾਹ। ਇਹਨਾਂ ਦਾ ਕਤਲ ਜਿਹੜਾ ਹੈ ਉਹ ਸਢੌਰੇ ਦੇ ਵਿੱਚ ਉੱਥੋਂ ਦੇ ਹਾਕਮਾਂ ਨੇ ਕਰਵਾਇਆ ਸੀ। ਤਾਂ ਲਿਖਦੇ ਨੇ ਕਿ ਸਢੌਰੇ ਦੇ ਜਿੰਨੇ ਉਹ ਹਾਕਮ ਸਨ, ਮੁਸਲਮਾਨ ਕਈ ਕਤਲੋਂ ਆਖ, ਮੁਸਲਮਾਨਾਂ ਵਾਸਤੇ ਕਤਲੇਆਮ ਦਾ ਹੁਕਮ ਦੇ ਦਿੱਤਾ ਹੈ ਕਿਉਂਕਿ ਇਹਨਾਂ ਨੇ ਪੀਰ ਬੁੱਧੂ ਸ਼ਾਹ ਨੂੰ ਮਰਵਾਇਆ ਸੀ। ਪੀਰ ਬੁੱਧੂ ਸ਼ਾਹ ਸਤਿਗੁਰਾਂ ਦਾ ਸੇਵਕ ਸੀ, ਉਸ ਸੇਵਕ ਦੇ ਮਰਨ ਤੋਂ ਸਿੰਘਾਂ ਨੂੰ ਉਸ ਦਾ ਵੀ ਦੁੱਖ ਸੀ। ਇਹ ਵੈਰ ਸਿੰਘਾਂ ਨੇ ਅੱਜ ਲੈਣਾ ਹੈ।
ਬੋਦੀ ਵਾਲੇ ਨਾਹਿ ਸਤਾਇਓ, ਬਿਨ ਬੋਦੀ ਦਿਖ ਮਾਰ ਗਵਾਇਓ।
ਆਖਦੇ ਨੇ ਜਿਨ੍ਹਾਂ ਦੇ ਸਿਰ ਉੱਤੇ ਬੋਦੀ ਹੈ ਉਹਨਾਂ ਹਿੰਦੂਆਂ ਨੂੰ ਛੱਡ ਦਿਓ ਤੇ ਜਿਹੜਾ ਕੋਈ ਬਿਨਾਂ ਬੋਦੀ ਤੋਂ ਹੈ ਉਹਨਾਂ ਦੇ ਸਿਰ ਧੜੋਂ ਵੱਖ ਕਰ ਦਿਓ।
ਦੋਹਰਾ ਜੋ ਹਿੰਦੂਆਂ ਘਰ ਜਾ ਛਿਪੇ, ਤੇਊ ਲੈ ਵਾਰ।
ਹੁਣ ਕਈ ਐਸੇ ਸਨ ਜਿਹੜੇ ਚੰਗੇ ਵੀ ਸਨ ਮੁਗਲਾਂ ਦੇ ਵਿੱਚੋਂ, ਉਹ ਹਿੰਦੂਆਂ ਦੇ ਜਰ ਘਰ ਜਾ ਕੇ ਛੁਪ ਗਏ, ਲੁਕ ਗਏ ਤੇ ਜਦੋਂ ਹਿੰਦੂਆਂ ਆਖਿਆ ਵੀ ਇਹ ਚੰਗੇ ਨੇ, ਭਲੇ ਨੇ, ਤਾਂ ਉਹਨਾਂ ਦੇ ਕਹਿਣ ਉੱਤੇ ਖਾਲਸਾ ਜੀ ਨੇ ਤਰਸ ਕਰਕੇ ਇਹਨਾਂ ਨੂੰ ਬਖਸ਼ ਦਿੱਤਾ ਹੈ।
ਜੋ ਸਿੰਘਨ ਕੇ ਹੱਥ ਚੜੇ, ਸੋ ਦੀਨੇ ਮਾਰ।
ਜਿਹੜੇ ਸਿੰਘਾਂ ਦੇ ਹੱਥ ਚੜ੍ਹ ਗਏ ਤੁਰਕ, ਉਹ ਤਾਂ ਸਿੰਘਾਂ ਨੇ ਮਾਰ ਕੱਤੇ ਖਤਮ ਕਰ ਦਿੱਤੇ ਨੇ।
ਚੌਪਏ ਪੀਰ ਤਬੂਤ ਹੁਤ ਪੌਰ ਟਕਾਇਆ, ਤਿਸ ਤੇ ਹੇਠ ਥੋਰਾ ਚਲਾਇਆ।
ਇੱਕ ਸ਼ਬਦ ਵਰਤਿਆ ਜਾਂਦਾ ਹੈ ਤਬੂਤ। ਤਬੂਤ ਦਾ ਭਾਵ ਹੁੰਦਾ ਏ ਜਦੋਂ ਕੋਈ ਇਸਲਾਮ ਦੇ ਅੰਦਰ ਚੜ੍ਹਾਈ ਕਰਦਾ ਹੈ ਮੁਸਲਮਾਨਾਂ ਦੇ ਵਿੱਚ, ਤਾਂ ਉਸ ਮੁਰਦੇ ਦੀ ਡੈੱਡ ਬਾਡੀ ਨੂੰ ਜਿਸ ਬਕਸੇ ਦੇ ਵਿੱਚ ਪਾਇਆ ਜਾਂਦਾ, ਉਹਨੂੰ ਤਬੂਤ ਆਖਿਆ ਜਾਂਦਾ ਹੈ। ਤਾਂ ਆਖਦੇ ਨੇ ਜਿਸ ਤਬੂਤ ਦੇ ਵਿੱਚ ਮੁਰਦਾ ਪਾ ਕੇ ਖਾਕ ਕਰੀਦਾ ਹੈ, ਖਾਕ ਦੇ ਸਪੁਰਦ ਕਰੀਦਾ ਹੈ, ਉਸ ਸੰਦੂਕ ਨੂੰ, ਉਹ ਤਬੂਤ ਜਿਹੜਾ ਉਸ ਚੁਬਾਰੇ ਦੇ ਵਿੱਚ ਰੱਖਿਆ ਹੋਇਆ ਸੀ ਪੀੜ ਦਾ, ਜਿਹਦੇ ਉੱਤੇ ਪਰਛਾਵਾਂ ਪੈਂਦਾ ਸੀ, ਉਹਨੂੰ ਅੱਗ ਨਹੀਂ ਸੀ ਫੜਦੀ। ਇਹ ਵਹਿਮ ਲੋਕਾਂ ਦੇ ਵਿੱਚ ਪ੍ਰਚਲਿਤ ਸੀ। ਉਸ ਤਬੂਤ ਨੂੰ, ਉਸ ਦਰਵਾਜ਼ੇ ਨੂੰ, ਉਹਦੇ ਤੋਂ ਉਹ ਤਬੂਤ ਥੱਲੇ ਮੰਗਵਾਇਆ ਬੰਦਾ ਸਿੰਘ ਬਹਾਦਰ ਨੇ ਵੀ ਜਾਓ ਜਾ ਕੇ ਉਹਨੂੰ ਥੱਲੇ ਲੈ ਆਓ। ਤਾਂ ਆਖਦੇ ਨੇ ਬੰਦਾ ਸਿੰਘ ਬਹਾਦਰ ਨੇ ਉਸ ਪੀਰ ਦਾ ਤਬੂਤ ਜਿਹੜਾ ਉਹ ਮੁਰਦਾ ਹੈ ਉਹਨੂੰ ਬਾਹਰ ਕਢਵਾ ਲਿਆ ਹੈ। ਤਾਂ ਆਖਦੇ ਨੇ ਕਿ ਹੁਣ ਇਹਨੂੰ ਇਉਂ ਜਲਾਓ ਜਿਵੇਂ ਮੁਰਦੇ ਜਲਾਈਦੇ ਨੇ।
ਜੋ ਤਿਸ ਕੈ ਪਰਛਾਵੇ ਆਵੇ, ਉਸਕੋ ਅਗਨੀ ਨਹੀਂ ਜਲਾਵੈ।
ਉਸ ਦਰਵਾਜ਼ੇ ਦੇ ਹੇਠਾਂ ਦੀ ਰਾਹ ਚੱਲਿਆ ਹੋਇਆ ਸੀ, ਜਿਹੜਾ ਪੀੜ ਦੇ ਪਰਛਾਵੇਂ ਹੇਠ ਦੀ ਮੁਰਦਾ ਲੰਘ ਜਾਂਦਾ ਸੀ ਉਹ ਜਲਦਾ ਨਹੀਂ ਸੀ। ਉਸ ਮੁਰਦੇ ਨੂੰ ਜਿੰਨੀਆਂ ਮਰਜ਼ੀ ਲੱਕੜਾਂ ਪਾ ਲਵੋ, ਉਹਨੂੰ ਅੱਗ ਨਹੀਂ ਸੀ ਲੱਗਦੀ। ਇਹ ਲੋਕਾਂ ਵਿੱਚ ਗੱਲ ਪ੍ਰਚਲਿਤ ਸੀ।
ਹਿੰਦੂ ਹੋਏ ਭਾਵੇਂ ਮੁਸਲਮਾਨ, ਹੋਏ ਮਰੇ ਸੋ ਤੁਰਕ ਸਮਾਨ।
ਆਖਦੇ ਨੇ ਭਾਵੇਂ ਕੋਈ ਹਿੰਦੂ ਹੋਵੇ ਭਾਵੇਂ ਮੁਸਲਮਾਨ ਹੋਵੇ, ਜਦੋਂ ਪਰਛਾਵੇਂ ਹੇਠੋਂ ਲੰਘ ਜਾਂਦਾ ਸੀ ਤਾਂ ਕਹਿੰਦੇ ਤੁਰਕ ਮੁਰਦੇ ਨੂੰ ਸਾੜਦੇ ਨਹੀਂ, ਉਹ ਤਾਂ ਕਹਿੰਦੇ ਜੇ ਮੁਰਦਾ ਸੜ ਜਾਏ ਤਾਂ ਉਹ ਕਾਫਰ ਹੋ ਜਾਂਦਾ ਹੈ, ਉਸ ਨੂੰ ਤੁਰਕ ਸਮਾਨ ਹੋ ਕੇ ਮਰਨਾ ਪੈਂਦਾ ਸੀ। ਇਉਂ ਉਸ ਮੁਰਦੇ, ਜਿਹੜਾ ਵੀ ਉੱਥੋਂ ਮੁਰਦਾ ਲੰਘਦਾ ਸੀ ਨਾ, ਉਹ ਚਾਹੇ ਹਿੰਦੂ ਸੀ, ਉਹਨੂੰ ਵੀ ਜੇ ਥੱਲੋਂ ਲੈ ਕੇ ਜਾਂਦੇ ਸੀ ਉਹਨੂੰ ਸੰਸਕਾਰ ਕਰਨ ਵਾਸਤੇ, ਉਹਨੂੰ ਵੀ ਅੱਗ ਨਹੀਂ ਸੀ ਲੱਗਦੀ।
ਸੋ ਦਰਵਾਜ਼ਿਓਂ ਲਿਓ ਉਤਾਰ, ਕੱਢ ਸੰਦੂਖੋਂ ਬੈ ਦਿਓ ਜਾਰ।
ਬੰਦਾ ਸਿੰਘ ਬਹਾਦਰ ਨੇ ਹੁਕਮ ਕੀਤਾ ਕਿ ਉਸ ਪੀਰ ਨੂੰ ਤਬੂਤ ਦੇ ਦਰਵਾਜ਼ੇ ਵਿੱਚੋਂ ਹੇਠਾਂ ਲਾਹ ਲਿਓ। ਕੱਢ ਸੰਦੂਖੋਂ ਵਹਿ ਦਇਓ ਜਾਰ, ਉਸ ਪੀਰ ਦਾ ਸੰਦੂਖ ਵਿੱਚੋਂ ਕਰੰਗ ਕੱਢ ਲਿਆ ਤੇ ਉਸੇ ਤਰ੍ਹਾਂ ਬਣਿਆ ਬਣਾਇਆ ਕੰਧ ਦੇ ਨਾਲ ਟਿਕਾ ਦਿੱਤਾ, ਖੜਾ ਕਰ ਦਿੱਤਾ। ਕਹਿੰਦੇ ਦੇਖਿਓ ਹੁਣ ਕਿਵੇਂ ਉੱਡਦਾ ਹੈ, ਜਿਸ ਦੇ ਪਰਛਾਵੇਂ ਨਾਲ ਦੂਜੇ ਮੁਰਦਿਆਂ ਨੂੰ ਅੱਗ ਨਹੀਂ ਲੱਗਦੀ, ਅੱਜ ਵੇਖਿਓ ਕਿਵੇਂ ਸੜੇਗਾ। ਤਾਂ ਕਹਿਣ ਲੱਗੇ ਸੰਦੂਕ ਵਿੱਚੋਂ ਕੱਢ ਕੇ ਉਹਨੂੰ ਸਾੜ ਦਿੱਤਾ ਹੈ।
ਸੋਹੀ ਅਗਨ ਤਿਸ ਘਿਰਤ ਜਿਉ ਜਰਿਓ, ਜਨਕ ਬਰੂਦੈ ਤੋੜਾ ਧਰਿਓ।
ਆਖਦੇ ਨੇ ਜਦੋਂ ਬੰਦਾ ਸਿੰਘ ਬਹਾਦਰ ਨੇ ਇਸ ਨੂੰ ਅੱਗ ਲਾਈ ਹੈ ਇਸ ਪੀੜ ਦੇ ਪਿੰਜਰ ਨੂੰ, ਤਾਂ ਕਹਿੰਦੇ ਇਉਂ ਸੜਿਆ ਜਿਵੇਂ ਘਿਓ ਸੜਦਾ ਹੈ ਅੱਗ ਦੇ ਨਾਲ, ਭਾਂਬੜ ਮੱਚ ਉੱਠਦੇ ਨੇ। ਕਹਿੰਦੇ ਇਉਂ ਸੜਿਆ ਜਿਵੇਂ ਬਰੂਦ ਦਾ ਤੋੜਾ ਪਿਆ ਹੋਵੇ। ਜਦੋਂ ਇਹਨੂੰ ਅੱਗ ਛੁਹਾਈ ਜਾਂਦੀ ਹੈ, ਇਹ 'ਚ ਮਿਸਾਲ ਹੁੰਦੀ ਹੈ, ਇੱਕਦਮ ਅੱਗ ਪੈ ਜਾਂਦੀ ਹੈ, ਚਾਰੇ ਪਾਸੇ ਧੂੰਆਂ ਛਾ ਜਾਂਦਾ ਹੈ। ਐਵੇਂ ਕਹਿੰਦੇ ਲੰਮੀਆਂ ਲੰਮੀਆਂ ਲਾਟਾਂ ਜਿਹੜੀਆਂ ਉਹ ਆਕਾਸ਼ ਨੂੰ ਛੋਹਣ ਲੱਗੀਆਂ।
ਭਈ ਰਾਖ ਉਸ ਛੋਹ ਤੇ ਆਗ, ਭਈ ਖਬਰ ਜੈ ਮੱਕੇ ਤਾਗ।
ਅੱਗ ਛਾਉਣ ਨਾਲ ਸਾਰਾ ਇਹ ਭਸਮ ਹੋ ਗਿਆ ਇਹ ਪੀਰ। ਕਹਿੰਦੇ ਸਕਿੰਟਾਂ ਦੇ ਵਿੱਚ ਹੱਡੀਆਂ ਜਿਹੜੀਆਂ ਉਹ ਸੜ ਕੇ ਸੁਆਹ ਹੋ ਚੁੱਕੀਆਂ ਨੇ। ਤੇ ਇਹ ਕਰਾਮਾਤੀ ਪੀਰ ਸੀ, ਮੱਕੇ ਤੱਕ ਇਹਦੀ ਧਾਕ ਪਈ ਹੋਈ ਸੀ, ਬੜਾ ਕਲਾ ਵਾਲਾ ਪੀਰ ਸੀ। ਕਹਿੰਦੇ ਮੱਕੇ ਤਾਈਂ ਖਬਰਾਂ ਹੋਈਆਂ ਕਿ ਉਹ ਸਢੌਰੇ ਵਾਲਾ ਕਰਾਮਾਤੀ ਪੀਰ ਸਾੜ ਦਿੱਤਾ ਏ ਬੰਦਾ ਸਿੰਘ ਬਹਾਦਰ ਨੇ। ਉਸ ਦੇ ਵੀ ਕੰਨਾਂ ਨੂੰ ਹੱਥ ਲਾਉਣ ਭਾਵ ਕਿ ਬੰਦਾ ਸਿੰਘ ਬਹਾਦਰ ਇੱਕ ਬੜੀ ਬੁਰੀ ਬਲਾ ਹੈ।
ਇਹਦੇ ਕੋਲੋਂ ਜਿੰਨਾ ਬਚ ਸਕਦੇ ਹੋ ਉਹ ਬਚ ਜਾਓ।
ਤਬ ਬੰਦੇ ਜਾਓ ਮੁਖੋਂ ਉਚਾਰਾ, ਹਮ ਪੈ ਮੰਤਰ ਲੂਣਾ ਸਾਰਾ।
ਤਾਂ ਬੰਦਾ ਸਿੰਘ ਬਹਾਦਰ ਨੇ ਉਹ ਮੁਖੋਂ ਆਖਿਆ, ਸਿੰਘੋ ਇਉਂ ਹੈ ਅਲੂਣਾ ਸਾਧ ਦਾ ਜੋ ਮੰਤਰ ਹੈ ਪੋਥੀ ਵਿੱਚ, ਮੇਰੇ ਕੋਲ ਤਾਂ ਸਾਰਾ ਮੰਤਰ ਹੈ। ਇਹ ਅੱਗ ਲਾਉਣੀ ਬੁਝਾਉਣੀ ਮੰਤਰਾਂ ਨਾਲ ਸਾੜਿਆ ਸੀ ਇਸ ਪੀਰ ਨੂੰ। ਕਹਿਣ ਲੱਗਾ ਮੇਰੇ ਕੋਲ ਤਾਂ ਸਾਰਾ ਮੰਤਰ ਮੈਨੂੰ ਯਾਦ ਹੈ।
ਇਸਮੈ ਮੰਤਰ ਆਹੇ ਚੌਥਾਈ, ਜਾਂ ਤੇ ਹੋਤੀ ਅਗਨ ਬੁਝਾਈ।
ਆਖਦੇ ਨੇ ਜਿਹੜਾ ਪੀਰ ਸੀ ਇਹ ਮੰਤਰ ਦਾ ਚੌਥਾ ਹਿੱਸਾ ਜਾਣਦਾ ਸੀ, ਇਹ ਕੋਈ ਬਹੁਤਾ ਨਹੀਂ ਸੀ ਜਾਣਦਾ, ਪਰ ਕਹਿੰਦੇ ਮੈਂ ਤਾਂ ਸਾਰੇ ਦਾ ਸਾਰਾ ਮੰਤਰ ਜਾਣਦਾ, ਇਸ ਕਰਕੇ ਕਹਿੰਦੇ ਮੈਂ ਇਹਨੂੰ ਅੱਗ ਨਾਲ ਸਾੜ ਦਿੱਤਾ ਹੈ।
ਦੋਹਰਾ ਭਈ ਧੂਮ ਜੈ ਜਗਤ ਮੈਂ, ਭਇਓ ਹਿੰਦੂ ਅਵਤਾਰ।
ਆਖਦੇ ਨੇ ਹੁਣ ਪੀਰ ਜਦੋਂ ਪੀਰ ਬੁੱਧੂ ਸ਼ਾਹ ਜੀ ਦਾ ਬਦਲਾ ਲਿਆ ਗਿਆ ਹੈ, ਸਢੌਰੇ ਨੂੰ ਤਬਾਹ ਕਰ ਦਿੱਤਾ ਹੈ, ਫੂਕ ਦਿੱਤਾ ਹੈ ਬਿਲਕੁਲ, ਤਾਂ ਹੁਣ ਬੰਦਾ ਸਿੰਘ ਬਹਾਦਰ ਜਿਹੜਾ ਉਹ ਬਨੂੜ ਵੱਲ ਨੂੰ ਚੜ੍ਹਾਈ ਕਰਦਾ ਹੈ। ਤਾਂ ਆਖਦੇ ਆ, ਭਈ ਧੂਮ ਜਹ ਜਗਤ ਮੈਂ ਭਇਓ ਹਿੰਦੂ ਅਵਤਾਰ, ਸਾਰੇ ਸੰਸਾਰ ਵਿੱਚ ਧਾਕ ਪੈ ਗਈ ਹੈ ਬੰਦਾ ਸਿੰਘ ਬਹਾਦਰ ਦੀ ਕਿ ਇਹ ਹਿੰਦੂਆਂ ਦਾ ਅਵਤਾਰ ਹੋਇਆ ਏ। ਲੋਕੀ ਇਉਂ ਚਰਚੇ ਕਰਦੇ ਨੇ ਕਿ ਜਿਵੇਂ ਕੋਈ ਅਵਤਾਰ ਆਉਂਦਾ ਏ ਐਵੇਂ ਬੰਦਾ ਸਿੰਘ ਬਹਾਦਰ ਆਇਆ ਹੈ। ਇਸ ਤਰ੍ਹਾਂ ਪ੍ਰਤੀਤ ਹੁੰਦਾ ਏ ਕਿ ਨਹਿ ਕਲੰਕ ਇਹੋ ਹੀ ਹੈ ਜਿਹੜਾ ਤੁਰਕਾਂ ਨੂੰ ਮਾਰ ਕੇ ਖਤਮ ਕਰ ਦੇਵੇਗਾ,
ਨੇਕਲੰਕ ਜੈ ਵੀ ਭਇਓ, ਕਰੇ ਜੋ ਮਸਲੇ ਮਾਰ ਮੁਸਲੇ ਮਾਰ।
ਇਹ ਸਾਰੇ ਤੁਰਕਾਂ ਨੂੰ ਮਾਰ ਦੇਵੇਗਾ, ਇਹ ਕਲੰਕ ਰਹਿਤ ਪੀਰ ਹੈ।
ਚੌਪਈ ਕੋ ਕਹੈ ਜੈ ਹੈ ਜਾਦੂ ਕਰ, ਕੋਈ ਕਹੈ ਜੇ ਹੈ ਰਸਾਇਣ ਗਰ।
ਗਰ ਲੋਕ ਕਹਿੰਦੇ ਆਪੋ ਵਿੱਚ ਗੱਲਾਂ ਕਰਦੇ, ਚਰਚੇ ਚੱਲ ਪਏ ਨੇ ਬੰਦਾ ਸਿੰਘ ਬਹਾਦਰ ਦੇ ਵੀ ਇਹ ਤਾਂ ਕੋਈ ਜਾਦੂਗਰ ਹੈ, ਇਹਨੂੰ ਤਾਂ ਬੜੀਆਂ ਜੁਗਤੀਆਂ ਆਉਂਦੀਆਂ ਨੇ। ਕੋਈ ਕਹਿੰਦਾ ਵੀ ਇਹ ਤਾਂ ਰਸਾਇਣ ਬਣਾ ਲੈਂਦਾ ਏ, ਇਹ ਲੋਹੇ ਤਾਂਬੇ ਤੋਂ ਸੋਨਾ ਬਣਾ ਲੈਂਦਾ ਏ, ਇਉਂ ਚਰਚੇ ਛਿੜ ਰਹੇ ਨੇ।
ਕੋ ਕਹੈ ਜੈ ਹੈ ਹੱਥ ਵੀਰ, ਕੋ ਕਹੈ ਜੈ ਸਿੱਖ ਗੁਰ ਧੀਰ।
ਕੋਈ ਕਹਿੰਦਾ ਹੈ ਇਹਦੇ ਕੋਲ ਬੜਾ ਬਲ ਹੈ, ਇਹ ਵੀਰ ਹੈ, ਇਹਦੇ ਹੱਥਾਂ 'ਚ ਬੜੀ ਜੁਰਤ ਹੈ, ਇਹ ਧਰਤੀ ਨੂੰ ਪੁੱਠੀ ਕਰ ਦੇਣ ਦੀ ਤਾਕਤ ਰੱਖਦਾ ਹੈ ਤੇ ਇਹਦੇ ਸਭ ਕੁਝ ਵਸ ਵਿੱਚ ਕੀਤਾ ਹੋਇਆ ਹੈ। ਕੋ ਕਹੇ ਜੈ ਸਿੱਖ ਗੁਰ ਪੀਰ, ਕਈ ਜਿਹੜੇ ਸਿਦਕੀ ਸਿੱਖ ਹਨ ਉਹ ਕਹਿੰਦੇ ਇਹ ਗੁਰੂ ਦਾ ਸਿੱਖ ਹੈ, ਬੜਾ ਧੀਰਜ ਵਾਲਾ ਹੈ ਤੇ ਗੁਰੂ ਪਾਤਸ਼ਾਹ ਤੋਂ ਬਖਸ਼ਿਸ਼ਾਂ ਲੈ ਕੇ ਤੇ ਸਤਿਗੁਰਾਂ ਦੇ ਹੁਕਮ ਦੇ ਨਾਲ ਇਹ ਪੰਜਾਬ ਵੱਲ ਆਇਆ ਹੈ।
ਖੂਨੀ ਵਜ਼ੀਰੇ ਦੇ ਦਲਿਆਈ, ਹੈ ਹੋਣੀ ਜੈ ਹਮ ਸਿਰਿਆਈ।
ਇਧਰ ਵਜੀਦ ਖਾਂ ਚਿੰਤਾ ਪਿਆ ਕਰਦਾ ਹੈ, ਚਿੰਤਾ ਫਿਕਰਾਂ ਦੇ ਵਿੱਚ ਡੁੱਬਿਆ ਹੋਇਆ ਏ। ਉਹ ਕਹਿਣ ਲੱਗਾ ਕਿ ਇਹ ਖੂਨ ਦਾ ਬਦਲਾ ਜਿਹੜਾ ਮੇਰੇ ਸਿਰ ਸਾਹਿਬਜ਼ਾਦਿਆਂ ਦਾ ਲੱਗਿਆ ਹੋਇਆ ਹੈ ਨਾ, ਹੁਣ ਉਹ ਹੋਣੀ ਮੇਰੇ ਵੱਲ ਵੱਧ ਰਹੀ ਹੈ, ਭਾਵ ਕਿ ਮੌਤ ਦਿਨੋਂ ਦਿਨ ਮੇਰੇ ਵੱਲ ਚੱਲੀ ਆ ਰਹੀ ਹੈ। ਪਤਾ ਨਹੀਂ ਕਿਹੜੇ ਵਕਤ ਬੰਦਾ ਸਿੰਘ ਬਹਾਦਰ ਨੇ ਆ ਕੇ ਸਰਹੰਦ ਉੱਤੇ ਹਮਲਾ ਕਰ ਦੇਣਾ ਹੈ। ਇਹ ਪਲ ਪਲ ਡਰ ਰਿਹਾ ਹੈ, ਸੁੱਚਾ ਨੰਦ ਡਰ ਰਿਹਾ ਹੈ, ਸਰਹੰਦ ਦੀ ਪੂਰੀ ਖਲਕਤ ਜਿਹੜੀ ਉੱਥੇ ਵਸਣ ਵਾਲੇ ਲੋਕ ਨੇ, ਉੱਥੋਂ ਦੀ ਆਵਾਮ ਹੈ, ਉਹ ਡਰ ਰਹੀ ਹੈ।
ਤਵੇ ਵਜ਼ੀਰੇ ਚਿੰਤਾ ਪਈ, ਹਮਕੋ ਬੰਦਾ ਛਾੜਤ ਨਹੀਂ।
ਤਦੋਂ ਸੁਣ ਕੇ ਵਜੀਦ ਖਾਨ ਨੂੰ ਚਿੰਤਾ ਹੋ ਗਈ, ਉਹ ਇਉਂ ਡਰ ਗਿਆ ਕਿ ਇਹ ਜਿਹੜਾ ਬੰਦਾ ਗੁਰੂ ਨੇ ਭੇਜਿਆ ਹੈ, ਇਹ ਹੁਣ ਮੈਨੂੰ ਨਹੀਂ ਛੱਡਦਾ, ਇਹ ਮੈਨੂੰ ਖਤਮ ਕਰ ਦੇਵੇਗਾ।
ਇਸਕੇ ਪਾਸ ਅਹੈਂ ਦੋ ਵੀਰ, ਔਰ ਪੰਚ ਗੁਰ ਦੀਨੇ ਤੀਰ।
ਆਖਣ ਲੱਗੇ ਇਹਦੇ ਕੋਲ ਬੜੇ ਮਹਾਬਲੀ ਯੋਧੇ ਨੇ, ਇਹਦੇ ਪਾਸ ਗੁਰੂ ਪਾਤਸ਼ਾਹ ਨੇ ਜਿਹੜੇ ਪੰਜ ਤੀਰ ਦਿੱਤੇ ਨੇ, ਉਹ ਪੰਜ ਵੀਰ ਵੀ ਇਹਦੇ ਨਾਲ ਨੇ, ਇਹਨੂੰ ਕੌਣ ਮਾਰ ਸਕਦਾ ਹੈ, ਇਹ ਸਭ ਨੂੰ ਮਾਰ ਜਾਵੇਗਾ।
ਪ੍ਰਿਥਮੇ ਬੰਦਾ ਕਾਲਾ ਨਾਗ, ਤੀਰ ਭਏ ਤਿਸ ਫੰਗੈ ਲਾਗ।
ਆਖਦੇ ਨੇ ਸਤਿਗੁਰਾਂ ਨੇ ਇਸ ਬੰਦੇ ਬਹਾਦਰ ਨੂੰ ਜਿਹੜਾ ਭੇਜਿਆ ਹੈ ਨਾ, ਆਖਦੇ ਆ ਵੀ ਇਹ ਤਾਂ ਕੋਈ ਕਾਲਾ ਨਾਗ ਹੈ। ਸਤਿਗੁਰਾਂ ਨੇ ਇਸ ਕਾਲੇ ਨਾਗ ਨੂੰ ਪੰਜ ਤੀਰ ਦੇ ਕੇ ਖੰਭ ਲਾ ਦਿੱਤੇ ਨੇ, ਹੁਣ ਇਹ ਉੱਡਣਾ ਸੱਪ ਬਣ ਗਿਆ ਏ। ਹੁਣ ਇਹਦੀ ਇੰਨੀ ਦਹਿਸ਼ਤ ਬਣ ਗਈ ਹੈ ਕਿ ਧਰਤੀ ਤੇ ਰੀਂਗਣ ਵਾਲੇ ਦਾ ਸਿਰ ਫੇਹਿਆ ਜਾ ਸਕਦਾ ਹੈ, ਪਰ ਹਵਾ ਵਿੱਚ ਉੱਡਣ ਵਾਲੇ ਨੂੰ ਕਿਵੇਂ ਮਾਰਿਆ ਜਾਵੇ? ਤਾਂ ਆਖਦੇ ਨੇ ਬੰਦਾ ਸਿੰਘ ਬਹਾਦਰ ਤਾਂ ਹੁਣ ਉੱਡਣਾ ਸੱਪ ਬਣ ਗਿਆ ਹੈ। ਇਸ ਪਰਛਾਵੇਂ ਪਰੇ ਨਾ ਧਰਨ, ਕਹਿੰਦੇ ਇਹਦਾ ਪਰਛਾਵਾਂ ਵੀ ਧਰਤੀ ਤੇ ਨਹੀਂ ਪੈਂਦਾ। ਆਮ ਲੋਕਾਂ ਵਿੱਚ ਇਹ ਚਰਚਾ ਚੱਲ ਪਿਆ ਸੀ, ਇਹ ਗੱਲਾਂ ਚੱਲ ਪਈਆਂ ਕਿ ਜਿਵੇਂ ਦੇਵਤਿਆਂ ਦਾ ਧਰਤੀ ਉੱਤੇ ਪਰਛਾਵਾਂ ਨਹੀਂ ਪੈਂਦਾ, ਇਹ ਉਹ ਮਸ਼ਹੂਰੀ ਸੀ ਉਹਨਾਂ ਦੀ। ਤੇ ਬੰਦਾ ਸਿੰਘ ਬਹਾਦਰ ਉਹਦੇ ਬਾਬਤ ਵੀ ਲੋਕਾਂ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਨੇ, ਵਜੀਦੇ ਤੱਕ ਇਹ ਗੱਲਾਂ ਪਹੁੰਚ ਰਹੀਆਂ ਨੇ ਕਿ ਬੰਦਾ ਸਿੰਘ ਬਹਾਦਰ ਦਾ ਪਰਛਾਵਾਂ ਧਰਤੀ ਤੇ ਨਹੀਂ ਪੈਂਦਾ।
ਇਸ ਪਰਛਾਵੈਂ ਪਰੇ ਨ ਧਰਨਾ, ਕਹੈ ਧਰਨਾ ਉਸ ਲਗੇ ਨ ਚਰਨਾ।
ਕੋਈ ਕਹਿੰਦਾ ਵੀ ਉਹਦਾ ਪਰਛਾਵਾਂ ਧਰਤੀ ਤੇ ਨਹੀਂ ਪੈਂਦਾ, ਕੋਈ ਆਖ ਰਿਹਾ ਹੈ ਵੀ ਉਹਦੇ ਧਰਤੀ ਤੇ ਪੈਰ ਹੀ ਨਹੀਂ ਲੱਗਦੇ, ਉਹ ਹਵਾ ਵਿੱਚ ਉੱਡਿਆ ਫਿਰਦਾ ਹੈ।
ਰਿੱਧ ਸਿੱਧ ਮੈਂ ਹੈ ਸੋ ਪੂਰੋ, ਬਾਨ ਬਹਿ ਜੈ ਹੈ ਅਤ ਸੂਰੋ।
ਰਿੱਧੀਆਂ ਸਿੱਧੀਆਂ ਤਾਂ ਉਹ ਬਹੁਤ ਜਾਣਦਾ ਏ, ਉਹਦੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਬਾਣ ਇਉਂ ਵਾਹੁੰਦਾ ਹੈ, ਕਮਾਨ ਇਉਂ ਚਲਾਉਂਦਾ ਹੈ ਜਿਵੇਂ ਭਾਰੀ ਸੂਰਮਾ ਅਰਜਨ ਸੀ, ਏਡਾ ਵੱਡਾ ਉਹ ਯੋਧਾ ਹੈ। ਉਤਰੈ ਚੜ੍ਹੈ ਗਠੀ ਮਨ ਮਾਹੀ, ਆਖਦੇ ਨੇ ਕਿ ਉਸ ਸੂਰਮੇ ਦੇ ਚਰਚੇ ਹੋ ਰਹੇ ਨੇ।
ਉਤਰੈ ਚੜੇ ਗਟੀ ਮਨ ਮਾਹੀ, ਚਪੇ ਚੋਰ ਜਿਮ ਢੀਠ ਕਰਾਹੀ।
ਹੁਣ ਜਿਹੜਾ ਵਜੀਦ ਖਾਂ ਹੈ, ਇਹ ਕਦੇ ਚੁਬਾਰੇ ਉੱਤੇ ਚੜ੍ਹਦਾ ਹੈ, ਕਦੇ ਥੱਲੇ ਉਤਰਦਾ, ਕਦੇ ਤਖਤ ਤੇ ਬਹਿੰਦਾ ਹੈ, ਕਦੇ ਪਿੱਛੇ ਨੂੰ ਭੱਜਿਆ ਫਿਰਦਾ ਹੈ। ਇਹਦੇ ਅੰਦਰ ਇੰਨੀ ਕੁ ਚਿੰਤਾ ਹੈ, ਡਰ ਪੈ ਗਿਆ ਹੈ ਕਿ ਕਿਹੜੀ ਬਲਾ ਜਿਹੜੀ ਉਹ ਆ ਗਈ ਹੈ, ਇਹਨੂੰ ਮੈਂ ਕਿਵੇਂ ਟਾਲਾਂ। ਹੁਣ ਇਹ ਵਾਰ-ਵਾਰ ਸੋਚਾਂ ਦੇ ਵਿੱਚ ਡੁੱਬਿਆ ਹੋਇਆ ਹੈ।
ਪਲ ਪਲ ਡਰ ਰਿਹਾ ਹੈ, ਇਹਨੂੰ ਰਾਤ ਨੂੰ ਨੀਂਦ ਨਹੀਂ ਆ ਰਹੀ ਵਜੀਦ ਖਾਨ ਨੂੰ। ਆਖਦੇ ਨੇ ਚੱਪੈ ਚੋਰ ਜਿਮ ਢੀਠ ਕਰਾਹੀ, ਆਖਦੇ ਨੇ ਜਿਵੇਂ ਕੋਈ ਚੋਰ ਸੰਨ ਲਾ ਕੇ ਅੰਦਰ ਵੜਿਆ ਹੋਵੇ ਤੇ ਉੱਥੇ ਉਹ ਫੜਿਆ ਜਾਵੇ, ਫਸ ਜਾਵੇ ਅੰਦਰ, ਤੇ ਉਹ ਹਰ ਹੀਲਾ ਵਰਤਦਾ ਹੈ, ਹਰ ਇੱਕ ਜੁਗਤ ਵਰਤਦਾ ਹੈ, ਹਰ ਪਾਸੇ ਨੂੰ ਸੋਚ ਦੜਾਉਂਦਾ ਹੈ। ਉਹ ਫਸਿਆ ਹੈ ਚੋਰ ਵੀ ਜੇ ਅੱਜ ਫੜੇਗੇ ਤਾਂ ਮਾਰੇ ਜਾਵਾਂਗੇ। ਐਵੇਂ ਚੋਰਾਂ ਦੀ ਨਿਆਈ ਜਿਹੜਾ ਵਜੀਦ ਖਾਂ ਹੈ ਉਹ ਹਰ ਯਤਨ ਕਰਨਾ ਚਾਹੁੰਦਾ ਹੈ, ਹਰ ਹੀਲਾ ਵਰਤ ਰਿਹਾ ਹੈ ਕਿ ਕਿਵੇਂ ਨਾ ਕਿਵੇਂ ਕਰਕੇ ਮੈਂ ਬੰਦਾ ਸਿੰਘ ਬਹਾਦਰ ਤੋਂ ਬਚ ਜਾਵਾਂ।
ਸੋ ਹਮਕੋ ਅਬ ਛਾਡਤ ਨਾਹੀ, ਨਠ ਕਰ ਬਚਨਾ ਹਮ ਜਗਾ ਨਾ ਪਾਹੀ।
ਉਹ ਹੁਣ ਕਹਿੰਦਾ ਵੀ ਹੁਣ ਮੈਨੂੰ ਨਹੀਂ ਇਹਨੇ ਜਿਉਂਦਾ ਛੱਡਣਾ ਬੰਦਾ ਸਿੰਘ ਬਹਾਦਰ ਨੇ, ਉਹ ਮੈਨੂੰ ਜ਼ਰੂਰ ਮਾਰੇਗਾ। ਨਟ ਕਰ ਬਚਨ ਹਮ ਜਗ੍ਹਾ ਨਾ ਪਾਹੀ, ਕੋਈ ਐਸੀ ਜਗ੍ਹਾ ਵੀ ਨਹੀਂ ਬਚੀ ਲੁਕਣ ਵਾਸਤੇ ਜਿੱਧਰ ਮੈਂ ਭੱਜ ਕੇ ਨਿਕਲ ਜਾਵਾਂ, ਜਿੱਥੇ ਬੰਦਾ ਸਿੰਘ ਬਹਾਦਰ ਦੇ ਹੱਥ ਮੈਂ ਨਾ ਆਵਾਂ, ਕਿਉਂਕਿ ਦਿੱਲੀ ਵੱਲ ਮੈਂ ਜਾ ਨਹੀਂ ਸਕਦਾ, ਉਧਰ ਸਮਾਣੇ ਵੱਲ ਬੰਦਾ ਸਿੰਘ ਬਹਾਦਰ ਹੈ ਰਾਹ ਦੇ ਵਿੱਚ, ਇਸ ਕਰਕੇ ਉਹ ਕਿਸੇ ਪਾਸੇ ਭੱਜਣ ਜੋਗਾ ਨਹੀਂ ਹੈ। ਤੇ ਡਰਿਆ ਹੋਇਆ ਚੁਫੇਰੇ ਚਾਰੇ ਪਾਸੇ ਤੱਕ ਰਿਹਾ ਹੈ, ਫੌਜਾਂ ਨੂੰ ਸਤਰਕ ਕਰ ਰਿਹਾ ਹੈ ਕਿ ਪਤਾ ਨਹੀਂ ਕਦੋਂ ਬੰਦਾ ਸਿੰਘ ਬਹਾਦਰ ਨੇ ਆ ਜਾਣਾ ਹੈ।